ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਮੈਂ ਤਾਂ ਖੈਰ ਰੱਬ ਦਸ ਗਿਆਰਾਂ ਵਜੇ ਕੱਢ ਲੂਗਾ ਧੁੱਪ, ਤੇ ਰੱਬ ਤਾਂ ਦਸ ਗਿਆਰਾਂ ਵਜੇ ਵੀ ਨਹੀਂ ਧੁੱਪ ਕੱਢ ਦਿੰਦਾ। ਬੱਚੇ ਲਾਜ਼ਮੀ ਪਾਉਣੇ ਆ ਕਿਉਂਕਿ ਬੱਚੇ ਕਾਫੀ ਵਿੱਚ ਵੱਡੇ ਆ ਤੇ ਕਾਫੀ ਬੱਚੇ ਵੱਡੇ ਆ। ਤੇ ਸਭ ਤੋਂ ਵੱਡੀ ਪ੍ਰੋਬਲਮ ਆ ਪੱਠਿਆਂ ਦੀ, ਸਾਲਾ ਇਹ 'ਚ ਮੈਨੂੰ ਕੁਛ ਵੀ ਨਹੀਂ ਹੁੰਦਾ ਦੀਂਦਾ ਗਾ। ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਰੇਹ ਰੂ ਪਾ ਕੇ ਨਾ ਕਿਰਾਂ ਕਰ ਦਿੰਦੇ ਹਾਂ ਸਬਜ਼ੀ, ਕਿਰਾਂ ਜਾਵਾ ਹੈਗੀ, ਜਿਹੜਾ ਕੁਛ ਹੈਗਾ ਠੀਕ ਹੀ ਆ। ਤੇ ਤੂਤ ਵੀ ਛੰਗਾਉਣਾ ਯਾਰ, ਉਰਲੇ ਪਾਸਿਓਂ ਵੀ ਕਰਦੇ ਆ ਦਾ ਮਸਲਾ ਹੱਲ। ਮਿਸਟਰ ਮਿਸਤਰੀ ਆ ਗਿਆ ਹੁਣ, ਤੇ ਹੁਣ ਇਹਨੂੰ ਮੈਂ ਕਿਹਾ ਸਾਰਾ ਮਟੀਰੀਅਲ ਹੀ ਕੱਢ ਦੇ, ਜਿਹੜਾ ਕੁਛ ਚਾਹੀਦਾ ਨਾ ਉਹੀ ਹੀ ਕੱਢ ਦੇ ਸਾਰਾ ਕੁਛ ਹੀ। ਇੱਕ ਮਿਸਤਰੀਆਂ ਦਾ ਅੱਜ ਪੰਜਾਬ ਬੰਦ ਆ, ਪੰਜਾਬ ਬੰਦ ਆ, ਤਾਂ ਮੈਂ ਕਿਹਾ ਮੈਂ ਕਿਹਾ ਕੀ ਆ ਮੱਲਣ ਆਪਣਾ ਨਾ ਹੋਵੇ ਕੋਈ ਦੁਕਾਨਾਂ ਦੁਕੂਨਾਂ, ਉਹ ਤਾਂ ਚੱਲ ਲੈ ਆਵਾਂਗੇ ਬਈ ਦੀ ਕੋਈ ਮਟੀਰੀਅਲ ਦੇਖ ਕੇ। ਤੇ ਤੇ ਮਿਸਤਰੀ ਨੂੰ ਮੈਂ ਕੱਢ ਹੀ ਆ ਸਾਰਾ ਕੁਛ। ਮਿਸਤਰੀ ਨੇ ਗਰਾਰੀਆਂ ਦੀ ਅਦਲਾ ਬਦਲੀ ਕਰਕੇ ਟੋਕਾ ਚਲਾਤਾ, ਟੋਕਾ ਚੱਲਿਆ ਤੇ ਬੈਲਟ ਟੁੱਟ ਗਿਆ। ਅੱਜ ਮੈਂ ਕਿਹਾ ਕੋਈ ਦੁਕਾਨ ਦੁਕੂਨ ਪੁੱਛਦੇ ਆਂ ਬਈ ਖੁੱਲੀ ਹੋਈ ਤਾਂ ਫੇਰ ਲਿਆਉਣੇ ਕਿਰਾ। ਟੋਕਾ ਚੱਲਦਾ ਹੋ ਗਿਆ, ਚਲਾ ਕੇ ਵੇਖਿਆ ਬੈਲਟ ਟੁੱਟ ਗਈ। ਚਲੋ ਦੇਖਦੇ ਆਂ ਫਿਰ। ਆਪਾਂ ਟੋਕਾ ਚਲਾਤਾ ਜੀ, ਗਰਾਰੀ ਬਦਲਤੀ ਤੇ ਬੈਲਟ ਵੀ ਨਵਾਂ ਲਿਆ ਕੇ ਚੜਾਤਾ। ਤੇ ਜੋਤ ਨੂੰ ਮੈਂ ਕਹਿ ਕੇ ਗਿਆ ਬੱਚੇ ਬਹਾ ਦੇ, ਤੇ ਉਹਨੇ ਬੱਚੇ ਦਿੱਤੇ ਆ ਬਹਾ, ਬੱਚੇ ਦਿੱਤੇ ਆ ਬਹਾ। ਤੇ ਉਹਦਾ ਡੋਰ ਵਾਲਾ ਇੱਕ ਉਹ ਬੈਠੀ, ਉਹ ਡੋਰ ਵਾਲੀ ਆ, ਇੱਥੇ ਬਹਿੰਦੀ ਸੀ ਉਹ। ਤੇ ਬੱਚੇ ਸਾਰੇ ਹੀ ਬੈਠੇ ਆ, ਬੈਠੇ ਆ ਲਾਲ ਪੀਲੇ ਖੱਟੇ ਸਾਰੇ ਬਾਹ ਤੇ ਖੁਰਾਕ ਨਾਲ ਰਜਾ ਕੇ ਭਾਏ ਆ। ਮੈਂ ਕਿਹਾ ਮੁੜ ਕੇ ਉੱਡਦੇ ਆ, ਖਰਾਬ ਕਰਦੇ ਆ। ਤੇ ਉਹ ਬੱਚਾ ਤਾਂ ਆਪਣਾ ਨਹੀਂ ਆਇਆ। ਤੇ ਚਲੋ ਐਤਕੀ ਉਹਨੇ ਕੱਢਿਆ ਵੀ ਇੱਕ ਹੀ ਆ। ਆਪਾਂ ਕੋਠੇ ਤੇ ਸੀਗੇ ਜੀ, ਆਹ ਛਤਰੀ ਤੇ ਬੈਠੇ ਕੁਛ ਬੱਚੇ, ਕੁਛ ਉਹ ਪਰਲੀ ਛਤਰੀ ਤੇ ਬੈਠੇ। ਉਹਦਾ ਪੂਰ ਖਰਾਬ ਸੀ, ਉਹ ਪੂਰ ਵੈਲਡ ਕਰਾ ਕੇ ਲਿਆਂਦਾ। ਇੱਕ ਡੋਰ ਵਾਲਾ ਉਹ ਬੈਠਾ ਤੇ ਇੱਕ ਉਹ ਬੈਠੀ ਲੀਲੀ। ਇਹ ਵਿਖਾਵਾਂ, ਇਹ ਆ ਵੀ ਇਹ ਨਿੱਕਾ ਹੁੰਦਾ ਇੱਥੇ ਹੀ ਬਹਿੰਦਾ ਸੀ, ਇਹ ਛਤਰੀ ਤੇ ਨਹੀਂ ਆਉਂਦਾ,
ਇਹ ਅੰਦਰ ਹੀ ਵੜਦਾ ਸੀ,
ਇਹ ਸਿੱਧਾ ਖੁੱਡੇ 'ਚ ਹੀ ਵੜਦਾ। ਤੇ ਬੱਚਾ ਤਾਂ ਬੱਚੇ ਦਾ ਮਾਹੌਲ ਵੇਂਹਦੇ ਸੀ। ਮੈਂ ਕਿਹਾ ਚੱਲ ਨਹੀਂ ਆਉਂਦਾ ਨਾ ਵੀ ਉਹਦਾ ਭਰਾ ਇੱਕ ਹੀ ਆ, ਉਹਨਾਂ ਦਾ ਬੜਾ ਸਿਸਟਮ ਦਾ ਖਰਾਬ ਹੋਇਆ। ਉਹ ਦੋ ਹੀ ਰਹਿ ਗਏ ਬੱਚੇ। ਆਵਾਜ਼ ਆ ਮੰਜੀ ਟੁੱਟ ਜੂ ਨਾ ਹੋਈ।
ਰੋਕੀ। ਆਪਾਂ ਦਾਣਾ ਪਾਣੀ ਪਾਉਣ ਲੱਗ ਪਏ ਆ ਜੀ, ਤੇ ਦਾਣਾ ਪਾਣੀ ਬੇਸ਼ੱਕ ਆਪਾਂ ਨੂੰ ਦੂੜੀ ਯਾਰ ਪਾਉਣਾ ਪੈ ਜੇ, ਤੇ ਪਾਈ ਦਾ ਓਨਾ ਹੀ ਬਈ ਜਿੰਨਾ ਖਾ ਲੈਣ।
ਡੈਡੀ ਵੱਧ ਪੈ ਗਿਆ, ਵੱਧ ਪੈ ਗਿਆ।
ਤੇ ਆਏ ਆ ਮੁੜ ਕੇ ਨਾ ਗਲਤ ਹੋ ਜਾਂਦਾ ਕੰਮ, ਮੁੜ ਕੇ ਬਾਹਲੇ ਨਾਲੇ ਤਾਂ ਖਿਲਾਰਦੇ ਆ, ਨਾਲੇ ਮੁੜ ਕੇ ਮੱਲਾ। ਇਸ ਤੋਂ ਬਾਅਦ ਦਾਣਾ ਪਾਣੀ ਪੈ ਜੂਗਾ ਤੇ ਬੱਚੇ ਲਾ ਲਏ,
ਠੀਕ, ਓਕੇ।
ਠੀਕ ਹੈ। ਇਹਨਾਂ ਦੀ ਟਰੇ ਲਿਆਉਣੀ ਇਕੱਲਿਆਂ ਦੀ, ਬਾਕੀ ਸਹੀ ਆ ਕੰਮ।
ਕਬੂਤਰ ਵੀ
ਇਹ ਨਾ ਸਾਫ਼ ਕਰਨ ਵਾਲਾ ਖੁੱਡਾ ਕੱਲ ਨੂੰ ਲਾਵਾਂਗੇ ਝੁੱਟ ਇਹਨਾਂ ਦੇ। ਵੀਰਾ ਪਾਣੀ ਪਾ ਦੇ, ਜਦੋਂ ਬਾਅਦ ਪਾਣੀ ਪਾਵਾਂਗੇ। ਸੁੱਟਿਆ ਪਿਆ
ਆ। ਡੈਡੀ ਕਰੀ ਜਾਂਦਾ ਪੱਲੜ ਸਾਈਡ ਤੇ।
ਬਾਈ ਜੀ, ਸੱਤ ਅੱਠ ਕਿਲੋ ਕਣਕ ਪੈ ਜਾਂਦੀ ਆ, ਸੱਤ ਅੱਠ ਕੇਜੀ ਕਣਕ ਪੈ ਜਾਂਦੀ ਆ ਹਨਾ ਕਬੂਤਰਾਂ ਨੂੰ। ਤੇ ਦੋ ਟਾਈਮ ਪੈ ਜਾਂਦਾ ਪਾਣੀ, ਸੁਬਾਹ ਤੇ ਸ਼ਾਮ। ਮੇਰੇ ਬੂਟ 'ਚ ਵੜ ਗਿਆ ਪਾਣੀ, ਚੱਲ ਬੰਦ ਕਰ ਦੇ ਬਈ ਪੰਖੇ ਐਂਤ ਮਾਰਦੀ ਚਲਾ। ਇਹ ਦੋ ਟਾਈਮ ਪਾਣੀ ਪਾਈਦਾ ਜੀ, ਇਹ ਫਿਰ ਇੱਕ ਟਾਈਮ ਤਾਂ ਉਵੇਂ ਹੀ ਧੋ ਕੇ ਵਿੱਚੋਂ ਕਰਕੇ ਪਾ ਦਈਦਾ। ਫਿਰ ਜਦੋਂ ਇਸ ਵੇਲੇ ਜੀ ਦਾਣਾ ਪਾਣੀ ਆਪਾਂ ਦਿੱਤਾ ਪਾ, ਤੇ ਹੁਣ ਆਪਾਂ ਪਾਣੀ ਵੀ ਰੱਖਤਾ, ਤੇ ਹੁਣ ਆਪਾਂ ਉਤਲੇ ਬੱਚੇ ਲਾ ਲਏ। ਮਾਰ ਬੱਚਾ ਅੱਡ ਕੀਤਾ ਵਿਆ ਆ, ਜੋੜੀਆਂ ਲੱਗੀਆਂ ਦੋ, ਇਹਨਾਂ ਨੂੰ ਦਾਣਾ ਪਾਣੀ ਪਾ ਦਈਏ ਤੇ ਉਸ ਤੋਂ ਬਾਅਦ ਆਪਾਂ ਬੱਚੇ ਲਾ ਕੇ ਤੇ ਚੱਕ ਲਈਏ। ਆਹ ਤਾਂ ਅੱਜ ਸਵੇਰ ਜਿਹੜੀ ਲੀਲੇ ਨਾਲ ਲੱਗੀ ਆ, ਇਹ ਤਾਂ ਅੱਜ ਸਵੇਰ ਲਾ ਹੀ ਲਊਗੀ। ਇਹ ਨਾ ਆਪਣਾ ਕੀ ਨਾਂ ਲੈਂਦੇ ਆ, ਚੰਗੀਆਂ ਜੋੜੀਆਂ ਜਿਹੜੀਆਂ ਉਹ ਬੱਚੇ ਬੁੱਚੇ ਨਹੀਂ ਕੱਢਦੀਆਂ ਇਕੱਠੇ ਕਬੂਤਰਾਂ ਦੇ, ਪਤਾ ਨਹੀਂ ਕੀ ਪ੍ਰੋਬਲਮ ਆ, ਉਹਨਾਂ ਨੇ ਬੱਚੇ ਨਹੀਂ ਕੱਢਣੇ ਹੁੰਦੇ। ਇਹਨਾਂ ਹਾਰ ਕੇ ਫਿਰ ਜਦੋਂ ਬੱਚੇ ਨਹੀਂ ਕੱਢੇ, ਇਹ ਕਬੂਤਰੀ ਤਾਂ ਹੈਗਾ ਕਬੂਤਰ ਫਿਰ ਅੱਡ ਛੱਡੇ ਇਸੇ ਕਰਕੇ। ਆ ਚੱਕ ਲਈ ਜਾਂਦਾ, ਬਸ ਬੰਦ ਕਰ ਦੇ। ਆ ਫਿਰਦੇ ਦੋ ਗੋਲਿਆਂ ਨਾਲ ਦੇ, ਇਹ ਆ ਜਾਂਦੇ।
ਤੇ ਆਪਾਂ ਲਾਉਣ ਲੱਗੇ ਆ ਬੱਚੇ, ਬੱਚੇ ਲਾ ਕੇ ਤੇ
ਉਹ ਡੈਡੀ, ਉਹ ਕੀ ਚੀਜ਼ ਆ ਵਾਹਨ ਚ?
ਆਪਾਂ ਇੱਕ ਫੋਟੋ ਲੈਣੀ ਆ। ਉਹ ਦੂਜਾ ਕੀ ਆਂਦੇ ਹੁੰਦੇ ਆ, ਆਪਾਂ ਬੱਚੇ ਲਾ ਲਿਆਂਦੇ ਆ ਜੀ। ਆ ਰਹਿ ਗਈ ਕੱਲੀ ਜਿਹੜੇ ਜੋਤ ਨੇ ਡੋਰ ਐਲ ਦੇ ਲੀਲਾ ਰੰਗ ਲਾ ਕੀਤਾ। ਤੇ ਆਪਾਂ ਪੂਰਲੇ ਲਾਉਣੇ ਆ ਤਿੰਨ, ਲੈ ਕੇ ਆਉਂਦੇ ਆ ਜਾ ਕੇ ਦੋ ਦੋ ਫੁੱਟ ਦੇ ਪਾਈਪਾਂ ਦੇ ਟੋਟੇ ਤੇ ਲਾ ਕੇ ਪੂਰ ਤੇ ਮੁੜ ਕੇ ਫਰੀ ਆਪਾਂ। ਉਹ ਛਤਰੀ ਇੱਕ ਲੱਗੀ ਪਈ ਆ, ਕੀ ਆ ਵੀ ਛਤਰੀ ਦੇ ਜਾਵੜੇ ਨਿੱਕਾ ਹੁੰਦਾ ਬਾਹਰ ਰਹਿਣ ਲੱਗ ਪਈ, ਪਰ ਘਰੇ ਆ ਜਾਂਦਾ, ਵਿਹੜੇ 'ਚ ਉਤਰਦਾ। ਚਲੋ ਨਹਾ ਨੂੰ ਲਈਏ ਜੀ, ਫਿਰ ਆਪਾਂ ਬਣਾਉਣੇ ਆ ਮਾਹੌਲ ਕੀ ਬਣਦਾ। ਲਓ ਜੀ, ਇਹਨਾਂ ਕੋਲੇ ਦਾਣੇ ਵੱਧ ਗਿਆ ਤੇ ਉਹਨਾਂ ਨੇ ਜਮਾਂ ਸਾਫ਼ ਕਰਤਾ ਕੰਮ, ਤੇ ਆਪਾਂ ਟਰੇ ਬਦਲ ਦੇਣੀ ਆ, ਹਨਾ। ਆਪਾਂ ਬਦਲ ਦੇਣੀ ਆ ਟਰੇ, ਆਹ ਟਰੇ ਉਧਰ ਕਰ ਦੇਣੀ ਆ ਤੇ ਉਧਰ ਹੀ ਟਰੇ ਕੱਢ ਕੇ ਬਾਹਰ ਲੈ ਜਾਣੀ। ਕਾਰਨ ਇਹ ਆ ਬਈ ਇਹਨਾਂ ਨੇ ਦਾਣੇ ਵਧਾ ਤੇ ਆ ਇਹਨਾਂ ਨੇ, ਪਰ ਦਾਣੇ ਦਿੱਤੇ ਵਧਾ, ਉਹਨਾਂ ਨੇ ਸਾਫ਼ ਕੀਤਾ ਸੀ ਕੰਮ ਸਾਰਾ ਕਲੀਅਰ ਹੋਵੇ, ਉਹਨਾਂ ਨੂੰ ਰੱਖਤੇ, ਉਹਨਾਂ ਨੇ ਖਾ ਲੈਣੇ ਆ। ਤੇ ਬਸ ਹੁਣ ਆਪਾਂ ਨਾ ਤਿੰਨ ਪੂਰ ਲਾਉਣੇ ਆਪਾਂ ਲੈਣ ਚੱਲਦੇ ਆ, ਕੀ ਨਾਂ ਲੈਂਦੇ ਆ, ਪਾਈਪਾਂ ਤੇ ਸੀਮੈਂਟ ਤੇ ਰੇਤਾ। ਆਹ ਸਾਲਾ ਆਇਆ ਹੀ ਨਹੀਂਗਾ, ਉੱਥੇ ਹੀ ਬੈਠਾ ਹੋਵੇ ਡੋਰ ਵਾਲਾ। ਤੇ ਛਤਰੀ ਇਹਦੇ ਵਾਸਤੇ ਲਾਈ ਆ ਵੀ ਸ਼ਾਇਦ ਇਹ ਛਤਰੀ ਦੇ ਆ ਆਹ ਡਹਿੰਦੇ ਫਿਰਦੇ ਪਤਾ ਨਹੀਂ ਕਿਉਂ। ਤੇ ਪਸ਼ੂਆਂ ਨੂੰ ਪੱਠੇ ਪੁੱਠੇ ਅੰਦਰ ਵੀ ਪਾਏ ਪਏ, ਇਹਨਾਂ ਦਾ ਕੰਮ ਨਿਬੇੜਿਆ ਪਿਆ। ਆਪਾਂ ਗਏ ਸੀ ਤਿੰਨ ਪਾਈਪਾਂ ਦੋ ਦੋ ਇੰਚੀ ਵਾਲੀਆਂ, ਢਾਈ ਵਾਲੀਆਂ, ਤਿੰਨ ਪਾਈਪਾਂ ਤੇ ਲੈਣ ਗਏ ਸੀ ਆਪਾਂ ਸੀਮੈਂਟ ਤੇ ਰੇਤਾ। ਉਹਨਾਂ ਦਾ ਪਾਈਪਾਂ ਮੰਗਾਈਆਂ, ਪਾਈਪਾਂ ਮਿਲੀਆਂ ਨਹੀਂ, ਫਿਰ ਆਪਾਂ ਕਿਹਾ ਨਹੀਂ ਚੱਲ ਕੋਈ ਨਹੀਂ, ਫਿਰ ਕੱਲ੍ਹ ਨੂੰ ਹੀ ਸਹੀ। ਤੇ ਸ਼ੈਂਪੀ ਠੰਡ ਬਹੁਤ ਮੰਨਦੀ ਸ਼ਾਮ ਨੂੰ, ਤਾਂ ਚੱਲ ਇਹਦਾ ਮੰਜਾ ਬਿਸਤਰਾ ਹੁੰਦਾ ਉੱਥੇ ਬਹਿੰਦੀ ਐ, ਇਸ ਵੇਲੇ ਬੰਨ੍ਹ ਦਈਦੀ ਆ, ਵੱਢਦੀ ਆ। ਤੇ ਕੱਟੀ ਰਿੰਗੀ ਰਹੀ ਆ, ਠੰਡ ਮੰਨਦੇ ਆ ਪਸ਼ੂ। ਤੇ ਹਰਾ ਸੁੱਕ ਪਾਈ ਪਈ ਆ, ਆਪਾਂ ਖੋਲ੍ਹ ਕੇ ਇਹਨਾਂ ਨੂੰ ਬੰਨ੍ਹ ਦਿਆਂਗੇ ਤੇ ਬਾਹਰ ਪੱਠੇ ਪਾ ਕੇ ਢੱਕ ਦਿਆਂਗੇ। ਤੇ ਚਲੋ ਠੀਕ ਆ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਵੀਡੀਓ ਫਿਰ ਆਪਾਂ ਕਿਉਂਕਿ ਬਾਹਰ ਅੰਦਰ ਤਾਂ ਜਾਈਦਾ ਨਹੀਂ, ਫਿਰ ਆਪਣੇ ਮੇਨ ਜਾਨਵਰਾਂ ਦੀਆਂ ਹੀ ਬਣਨੀਆਂ ਚਾਹੀਦੀਆਂ ਤੇ ਜਾਨਵਰਾਂ ਦੀਆਂ ਹੀ ਬਣਦੀਆਂ। ਤੇ ਬਾਕੀ ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਤੇ ਮੇਰੇ ਹਜੇ ਸਬਸਕ੍ਰਾਈਬਰ ਇੱਕ ਸੌ ਤਿਹੱਤਰ ਚੌਂਤਰੀ ਹੋਏ ਆ ਤੇ ਚੈਨਲ ਬਣੇ ਨੂੰ ਹੋ ਗਏ ਸੱਤ ਅੱਠ ਮਹੀਨੇ। ਤੇ ਮੇਰਾ ਵੀਰ ਨਾ ਕਰਿਆ ਕਰੋ ਯਾਰ। ਤੇ ਇੱਕ ਬਾਰੀਆਂ ਕਰਤੀਆਂ ਆਪਾਂ ਕਬੂਤਰਾਂ ਦੀਆਂ ਬੰਦ, ਬਾਰੀਆਂ ਤਾਂ ਬੰਦ ਕੀਤੀਆਂ ਬਈ ਠੰਡ ਬਹੁਤ ਆ। ਆਹ ਰਾਜਾ ਵਿੜਿੰਗ ਲਾਤਾ ਮੈਂ ਇੱਥੇ, ਇੱਥੇ ਗੱਟਾ ਲਾਤਾ, ਇੱਧਰ ਰਾਜਾ ਵਿੜਿੰਗ ਲਾਤਾ, ਉਹ ਗੱਟੇ ਉਹ ਖੁੱਡੇ 'ਚ ਵੀ ਲਾਤਾ ਇੱਧਰ। ਤੇ ਵੱਡੇ ਖੁੱਡੇ 'ਚ ਤਾਂ ਤੁਹਾਨੂੰ ਪਤਾ ਉੱਥੇ ਠੰਡ ਇੰਨੀ ਹੁੰਦੀ ਨਹੀਂ ਗੀ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭੁੱਲ ਚੁੱਕ ਦੀ ਖਿਮਾ।